Talwara ਦੇ ਸੁਭਾਸ਼ ਨਗਰ 'ਚ ਵਹਿੰਦਾ ganda Nala ਹਮੇਸ਼ਾ ਹੀ ਲੋਕਾਂ ਲਈ ਮੁਸੀਬਤ ਦਾ ਕਾਰਨ ਬਣਿਆ ਰਹਿੰਦਾ ਹੈ। ਇਸ ਮੌਕੇ ਤੇ ਮੁਹੱਲਾ ਵਾਸੀਆਂ ਨੇ ਕਿਹਾ ਕਿ ਕਾਫੀ ਦਿਨਾਂ ਤੋਂ ਗੰਦੇ ਨਾਲੇ ਦੀ ਸਫਾਈ ਨਹੀਂ ਹੋਈ ਸੀ, ਜਿਸ ਕਾਰਨ ਨਾਲੇ 'ਚ ਕਾਫੀ ਗੰਦ ਇਕੱਠਾ ਹੋਇਆ ਸੀ ਤੇ ਮੁਹੱਲਾ ਵਾਸੀਆਂ ਨੇ ਕਿਹਾ ਕਿ ਉਹਨਾਂ ਨੇ ਗੰਦੇ ਨਾਲੇ ਦੀ ਸਫਾਈ ਨੂੰ ਲੈ ਕੇ ਸਾਬਕਾ ਐਮਸੀ ਦੀਪਕ ਅਰੋੜਾ ਨੂੰ ਦੱਸਿਆ ਤੇ ਜਿਨ੍ਹਾਂ ਨੇ ਬਿਨਾਂ ਸਮਾਂ ਗਵਾਏ ਜੇਸੀਬੀ ਮਸ਼ੀਨ ਲਗਾ ਕੇ ਗੰਦੇ ਨਾਲੇ ਦੀ ਸਫਾਈ ਸ਼ੁਰੂ ਕਰਵਾ ਦਿੱਤੀ। PUBLIC SPOT NEWS ਦੇ ਨਾਲ talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਅਸੀਂ ਇਹ ਸਾਰੇ ਮੁਹੱਲੇ ਵਾਲੇ ਇਕੱਠੇ ਹੋਏ ਆ। ਕਮੇਟੀ ਵਾਲਿਆਂ ਨੂੰ ਅਸੀਂ ਕਈ ਵਾਰ ਇਹ ਕਹਿ ਚੁੱਕੇ ਹਾਂ ਵੀ ਨਾਲੇ ਦੀ ਸਫਾਈ ਬਾਰ-ਬਾਰ ਕਰਾਓ, ਲੇਕਿਨ ਕਿਸੇ ਵੱਲੋਂ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਰਿਹਾ। ਇਹ ਸਾਡੇ ਦੀਪਕ ਅਰੋੜਾ ਜੀ ਪੂਰਵ ਐਮਸੀ, ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ, ਪਰਸੋਂ ਕੀਤੀ ਵੀ ਇਹ ਨਾਲੇ ਦੀ ਸਫਾਈ ਚਾਹੀਦੀ ਹੈ। ਇਹਨਾਂ ਨੇ ਆਪਣੇ ਪਰਸਨਲ ਲੈਵਲ ਤੇ ਜੇਸੀਬੀ ਲਾ ਕੇ ਕੰਮ ਕਰਵਾਇਆ। ਪਹਿਲਾਂ ਵੀ ਅੱਜ ਤੋਂ 3-4 ਮਹੀਨੇ ਪਹਿਲਾਂ ਇਹਨਾਂ ਨੂੰ ਕਿਹਾ ਸੀ, ਪਹਿਲਾਂ ਵੀ ਇਹਨਾਂ ਨੇ ਸਫਾਈ ਕਰਾਈ ਤੇ ਸਾਰਿਆਂ ਦੇ ਸਹਿਯੋਗ ਹੈ, ਸਾਰਾ ਮੁਹੱਲਾ ਇਹਨਾਂ ਦੇ ਨਾਲ ਹੈ ਖਲੋਤਾ ਇਹਨਾਂ ਦੇ ਸਹਿਯੋਗ ਨਾਲ। ਅੱਗੇ ਨੂੰ ਵੀ ਅਸੀਂ ਇਹਨਾਂ ਦੇ ਨਾਲ ਪੂਰਾ, ਜਿਹੜਾ ਬੰਦਾ ਕੰਮ ਕਰੇਗਾ ਉਹਦਾ ਪੂਰਾ ਸਾਥ ਦੇਵਾਂਗੇ।